ਇਹ ਗੈਰ ਸੰਵਿਧਾਨਿਕ ਹੈ। ਇਹਦੇ ਨਾਲ ਮਨੁੱਖਤਾ ਦਾ ਘਾਣ ਹੋਏਗਾ, ਮਨੁੱਖਤਾ ਨੂੰ ਬਿਮਾਰੀ ਲੱਗੇਗੀ, ਪਸ਼ੂ ਮਰਨਗੇ। ਅੱਜ ਪੰਜਾਬ 'ਚ ਪਹਿਲਾਂ ਹੀ ਕੈਂਸਰ ਦੀ ਲਪੇਟ 'ਚ ਆ ਰਿਹਾ।
ਬਹੁਤ ਜ਼ਿਆਦਾ ਉਤਸ਼ਾਹ ਵੋਟਰਾਂ ਸਪੋਰਟਰਾਂ 'ਚ ਦੇਖ ਰਹੇ ਹਾਂ। ਬਹੁਤ ਜ਼ਿਆਦਾ ਲੋਕ ਮੋਦੀ ਜੀ ਤੋਂ ਪ੍ਰਭਾਵਿਤ ਨੇ।
ਗਾਂਧੀ ਅੱਜ ਪਿੰਡ ਮੁਸ਼ਕਾਬਾਦ ਪ੍ਰਾਈਵੇਟ ਫੈਕਟਰੀ ਲੱਗ ਰਹੀ ਹੈ, ਧਰਨਾ ਕਰੀ ਤੁਹਾਡੇ ਕੋਲ ਆਈ ਹੋਈ ਹੈ, ਕੀ ਕਹਿਣਾ ਚਾਹੁੰਦੇ?
ਇਹ ਜਿਹੜੀ ਫੈਕਟਰੀ ਲੱਗ ਰਹੀ ਹੈ ਨਾ, ਇਹ ਗੈਰ ਸੰਵਿਧਾਨਿਕ ਹੈ। ਇਹਦੇ ਨਾਲ ਮਨੁੱਖਤਾ ਦਾ ਘਾਣ ਹੋਏਗਾ, ਮਨੁੱਖਤਾ ਨੂੰ ਬਿਮਾਰੀ ਲੱਗੇਗੀ, ਪਸ਼ੂ ਮਰਨਗੇ। ਅੱਜ ਪੰਜਾਬ 'ਚ ਪਹਿਲਾਂ ਹੀ ਕੈਂਸਰ ਦੀ ਲਪੇਟ 'ਚ ਆ ਰਿਹਾ। ਅਗਰ ਅਸੀਂ ਇਸ ਤਰ੍ਹਾਂ ਦੀਆਂ ਫੈਕਟਰੀਆਂ ਲਾਵਾਂਗੇ, ਜਿਹੜਾ ਸਾਡਾ ਪੰਜਾਬ ਦੇ ਵਿੱਚ ਪਾਣੀ ਬਿਲਕੁਲ ਗੰਦਾ ਹੋ ਚੁੱਕਿਆ, ਪੀਣ ਦੇ ਕਾਬਲ ਨਹੀਂ। ਜੇ ਇਸ ਤਰ੍ਹਾਂ ਫੈਕਟਰੀ ਲੱਗਣਗੀਆਂ ਤਾਂ ਇਹ ਜਿਹੜਾ SAMRALA ਹਲਕਾ ਮੁਸਤਫਾਬਾਦ ਖਿਰਨੀਵਾਲਾ, ਉੱਥੇ ਲੋਕਾਂ ਦਾ ਜੀਣਾ ਹਰਾਮ ਹੋ ਜਾਏਗਾ।
ਸਰਕਾਰਾਂ ਇਹਨਾਂ ਫੈਕਟਰੀਆਂ ਨੂੰ ਮਨਜ਼ੂਰੀਆਂ ਦਿੰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਕਿ ਕੈਂਸਰ ਦਾ ਕੈਂਸਰ ਫੈਲਦਾ ਚੀਜ਼ਾਂ ਨਾਲ?
ਦੇਖੋ, ਇਹ ਭਗਵੰਤ ਮਾਨ ਜੀ ਨੂੰ ਕੁਛ ਨਹੀਂ ਪਤਾ, ਉਹ ਇੱਕ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਜੇ ਸਹੀ ਪ੍ਰੈਕਟੀਕਲੀ ਦੇਖਦਾ ਤਾਂ ਇਹ ਫੈਕਟਰੀ ਮਨਜ਼ੂਰੀ ਐਨਓਸੀ ਦੀ ਨਹੀਂ।
ਜਦੋਂ SAMRALA ਹਲਕਾ ਵਿਧਾਇਕ ਨਾਲ ਇਸ ਬਾਰੇ ਗੱਲ ਕੀਤੀ ਗਈ ਸੀ, ਉਹ ਕਹਿੰਦੇ ਇਹਦਾ ਪ੍ਰੋਜੈਕਟ ਹੈ, ਇਹਦਾ ਸੈਂਟਰ ਦਾ, ਸਾਡਾ ਪ੍ਰੋਜੈਕਟ ਨਹੀਂ ਹੈਗਾ ਕਹਿੰਦੇ ਇਹ।
ਜੇ ਸੈਂਟਰ ਦਾ ਹੋਏ ਨਾ, ਮੈਨੂੰ ਸੈਂਟਰ 'ਚ ਭੇਜੋ, ਫਿਰ ਤੁਹਾਡੇ ਨਾਲ ਵਾਅਦਾ ਆਪਾਂ ਕੈਂਸਲ ਕਰਕੇ ਫਿਰ ਲੈ ਕੇ ਦਵਾਂਗੇ।
ਉਹ ਲੰਬੇ ਚਿਰ ਤੋਂ ਉਹ ਲੰਬੇ ਸਮੇਂ ਤੋਂ ਰੇਲ ਰੇਲਵੇ ਤੇ ਉਹ ਕਿਸਾਨ ਡਟੇ ਹੋਏ ਸੀ, ਧਰਨਾ ਚੱਕ ਲਿਆ ਉਹਨਾਂ ਨੇ।
ਦੇਖੋ, ਧਰਨਾ ਨੂੰ ਲਾਇਆ ਵੀ ਆਪੀ ਤੇ ਚੱਕਿਆ ਵੀ ਆਪੀ, ਇਹਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਕੋਈ ਲੈਣ ਦੇਣ ਨਹੀਂ। ਆਪਣੀ ਮਰਜ਼ੀ ਨਾਲ ਧਰਨੇ ਲਾਉਂਦੇ ਆ, ਆਪਣੀ ਮਰਜ਼ੀ ਨਾਲ ਧਰਨਾ ਚੱਕਦੇ।
ਤੇ ਸਮਰਾਲੇ ਹਲਕੇ ਦਾ ਤੁਹਾਡਾ ਦੌਰਾ ਅੱਜ, ਕੀ ਕਹਿਣਾ?
ਸਾਰਾ ਦੇਖੋ, ਸਾਰੀ ਸੰਗਤ ਹੁੰਮ ਹੁਮਾ ਕੇ ਖੜੀ ਹੈ। ਅਸੀਂ ਰੋਡ ਸ਼ੋਅ ਕਰਨ ਲੱਗੇ ਹਾਂ, ਬਹਿਲੋਲਪੁਰ ਜਾ ਰਹੇ ਹਾਂ। ਉੱਥੇ ਜਾ ਕੇ ਅਗਲੇ ਰੂਟ ਹੈ ਜਿਹੜੇ ਉਹ ਜਿੱਥੇ ਚੀਮਾ ਸਾਹਿਬ ਸਾਨੂੰ ਲੈ ਕੇ ਜਾਣਗੇ, ਅਸੀਂ ਉਸ ਤੱਕ।
ਕੀ ਨਾਮ ਹੈ?
ਮਾਲਵਿੰਦਰ ਸਿੰਘ ਜੀ, ਸਰਪੰਚ ਮੁਸ਼ਕਾਬਾਦ।
ਕੋਈ ਅੱਜ ਜੋ ਭਾਜਪਾ ਦਾ ਹੋਇਆ ਕਿ ਜਨਾ ਵਾਲਮੀਕੀ ਜੀ ਆਏ।
ਹਾਂਜੀ ਹਾਂਜੀ, ਸਾਡਾ ਜੀ ਉਹੀ ਜਿਹੜਾ ਆਪਣਾ ਬਾਇਓਗੈਸ ਪਲਾਂਟ ਆਪਣੇ ਪਿੰਡ 'ਚ ਲੱਗ ਰਿਹਾ ਹੈ, ਜਿਹਦੇ ਵਿਰੁੱਧ ਆਪਣਾ ਧਰਨਾ ਵੀ ਲੱਗਿਆ ਜੀ ਕਾਫੀ ਚਿਰ ਤੋਂ। ਅੱਜ ਇਹਨਾਂ ਨੂੰ ਮੈਮੋਰੰਡਮ ਦਿੱਤਾ ਹੈ ਆਪਣੇ ਰਣਜੀਤ ਸਿੰਘ ਅਜੀਤਾ ਜੀ ਦੇ, ਉਹਨਾਂ ਕਰਕੇ ਨਾਲ ਲੱਗੇ।
ਕੀ ਕਿਹਾ ਫਿਰ ਮੈਂਬਰ ਨੇ?
ਉਹ ਕਹਿੰਦੇ ਅਸੀਂ ਤੁਹਾਡਾ ਕੰਮ ਕਰਾਂਗੇ।
ਇੱਕ ਪੱਖ ਦਾ ਲੋਕ ਸਭਾ ਚੋਣਾਂ ਦਾ ਬਾਈਕਾਟ ਕੀਤਾ।
ਹਾਂਜੀ,
ਇਹ ਮੈਮੋਰੰਡਮ ਕਿਸ ਤਰੀਕੇ ਨਾਲ ਦੇਖਿਆ ਜਾਵੇ?
ਬਾਈਕਾਟ ਦੀ ਗੱਲ ਅਲੱਗ ਹੈ ਜੀ। ਜਿਹੜਾ ਬਾਈਕਾਟ ਹੈ, ਜਿਵੇਂ ਪੰਜ ਛੇ ਜਗ੍ਹਾ ਧਰਨਾ ਲੱਗਿਆ ਹੋਇਆ ਹੈ, ਜਿਹੜੀ ਸਾਡੀ ਸਾਂਝੀ ਕਮੇਟੀ ਬਣੀ ਹੋਈ ਹੈ, ਉਹ ਉਹਦਾ ਫੈਸਲਾ ਕੀਤਾ ਸਾਰਾ ਜੀ। ਅਸੀਂ ਉਹਨਾਂ ਨੂੰ ਸੱਦਾ ਵੀ ਦਿੰਦੇ ਹਾਂ ਵੀ ਤੁਸੀਂ ਸਾਡੇ ਆਓ ਉੱਥੇ ਪਿੰਡ। ਹਾਂਜੀ, ਇਹ ਕਹਿੰਦੇ ਵੀ ਅਸੀਂ ਤੁਹਾਡਾ ਕੰਮ ਕਰਾਂਗੇ।
ਇਹਨਾਂ ਦਾ ਕੀ ਕਹਿਣਾ? ਤੁਹਾਡੇ ਪਿੰਡਾਂ ਦੀ ਗੱਲ ਇਹਨਾਂ ਨੇ ਮੰਨੀ?
ਹਾਂਜੀ।
ਪਿੰਡਾਂ ਦੀ ਗੱਲ ਇਹਨਾਂ ਨੇ ਮੰਨੀ?
ਹਾਂਜੀ ਹਾਂਜੀ, ਮੰਨੀ, ਸੁਣੀ ਮੇਰੀ ਗੱਲ ਚੰਗੀ ਤਰ੍ਹਾਂ ਬੈਠ ਕੇ ਕੋਲ ਇਹਨਾਂ ਨੇ।
ਠੀਕ।
ਕੀ ਨਾਮ ਹੈ ਤੁਹਾਡਾ?
ਸੰਦੀਪ ਭਾਰਤੀ ਜੀ, ਮੰਡਲ ਪ੍ਰਧਾਨ, ਭਾਰਤੀ ਜਨਤਾ ਪਾਰਟੀ ਸਮਰਾਲਾ।
ਅੱਜ ਗੇਜਾ ਰਾਮ ਵਾਲਮੀਕ ਦਾ ਸਮਾਜ ਦਾ ਦੌਰਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਜ਼ਿਆਦਾ ਉਤਸ਼ਾਹ ਵੋਟਰਾਂ ਸਪੋਰਟਰਾਂ 'ਚ ਦੇਖ ਰਹੇ ਹਾਂ। ਬਹੁਤ ਜ਼ਿਆਦਾ ਲੋਕ ਮੋਦੀ ਜੀ ਤੋਂ ਪ੍ਰਭਾਵਿਤ ਨੇ, ਭਾਰਤੀ ਜਨਤਾ ਪਾਰਟੀ ਤੋਂ ਪ੍ਰਭਾਵਿਤ ਨੇ। ਉੱਪਰ ਚਾਰ ਸੌ ਪਾਰ ਤਾਂ ਅਸੀਂ ਹੋਣਾ ਹੀ ਹੋਣਾ ਹੈ। ਇੱਥੇ ਵੀ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਗੇਜਾ ਰਾਮ ਬਾਲਮੀਕ ਜੀ ਨੂੰ ਬਹੁਤ ਵੱਡੇ ਬਹੁਮਤ ਨਾਲ ਜਿਤਾ ਕੇ ਭੇਜਾਂਗੇ ਔਰ ਬਹੁਤ ਵੱਡੀ ਰੈਲੀ, ਰੋਡ ਸ਼ੋਅ ਹੋਣ ਜਾ ਰਿਹਾ ਹੈ।
ਇਸ ਤੋਂ ਬਾਅਦ ਕਿੱਥੇ ਕਿੱਥੇ ਜਾਣਾ?
ਇਸ ਤੋਂ ਬਾਅਦ ਜੀ ਅਸੀਂ ਜਾਣਾ ਹੈ ਜੀ ਚ- ਆਪਣਾ ਕੱਚਾ ਮਾਛੀਵਾੜਾ, ਬਹਿਲੋਲਪੁਰ, ਮਾਛੀਵਾੜਾ ਸਾਹਿਬ, ਜੋਧਵਾਲ, ਉਸ ਤੋਂ ਬਾਅਦ ਘੁੰਮਦੇ ਘੁੰਮਾਉਂਦੇ ਫਿਰ ਸਮਰਾਲੇ ਬਾਲਮੀਕ ਮਹੱਲਾ ਪੂਰਾ।